ਅੱਜ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।
ਕਿਉਂ ਅੱਗ ਲੱਗੀ?
ਇੱਕ ਫੈਕਟਰੀ ਜਿਹਦੇ ਵਿੱਚ ਗੱਦੀਆਂ ਨੂੰ ਪੇਂਟ ਕਰਨ ਤੋਂ ਬਾਅਦ ਉਹਦੇ 'ਤੇ ਕਵਰਿੰਗ ਕੀਤੀ ਜਾਂਦੀ ਸੀ, ਭੱਠੀ ਲੱਗੀ ਸੀ ਤੇ ਇੱਕਦਮ ਨਾ ਮਾਲੂਮ ਕਾਰਨ ਕਰਕੇ ਜਿਹੜੀ ਵੀ ਅੱਗ ਲੱਗੀ, ਤਾਂ ਅੱਗ ਇੰਨੀ ਜ਼ੋਰਦਾਰ ਸੀ ਵੀ ਸ਼ਟਰ ਵੀ ਖੁੱਲ੍ਹਾ ਸੀ, ਪਰ ਉਹਨਾਂ ਨੌਜਵਾਨਾਂ ਨੂੰ ਬਾਹਰ ਭੱਜਣ ਦਾ ਮੌਕਾ ਨਹੀਂ ਮਿਲਿਆ ਤੇ ਉਹ ਦੋ ਨੌਜਵਾਨਾਂ ਦੀ ਡੈਥ ਹੋਈ ਹੈ। ਮੌਕੇ 'ਤੇ ਮੇਰੇ ਆਉਣ ਤੋਂ ਪਹਿਲਾਂ SHO division number 6 Kulwant Kaur ji, SI Sandeep Kumar 2.5 number ਚੌਂਕੀ ਉਹ ਮੌਜੂਦ ਸੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣਾ ਕੰਮ ਕਰਨ ਲੱਗੀਆਂ ਸੀ, ਪਰ ਬੜੇ ਦੁੱਖ ਦੀ ਘਟਨਾ ਵੀ ਉਹਨਾਂ ਦੀ ਜਾਨ ਨਹੀਂ ਬਚਾ ਸਕੇ।
ਕਿਸ ਤਰ੍ਹਾਂ ਅੱਗ ਲੱਗੀ ਹੈ ਜੀ, ਕੋਈ ਪਤਾ ਲੱਗਿਆ?
ਅੱਗ ਹੁਣ ਪਤਾ ਲੱਗੂਗਾ, ਉਹਦੇ ਜਾਂਚ ਕੀਤੀ ਜਾਊ ਵੀ ਬਿਜਲੀ ਕਾਰਨ ਹੋਈ ਹੈ ਜਾਂ ਕੋਈ, ਪਰ ਉਹ ਮੁਸਲਮਾਨ ਦੱਸਦੇ ਆ, ਬੀੜੀ ਤਾਂ ਮੇਰੇ ਖਿਆਲ ਮੁਸਲਮਾਨ ਸ਼ਾਇਦ ਪੀਂਦੇ ਨਹੀਂ।
ਪੀੜਤ ਪਰਿਵਾਰ ਨੇ ਜਿਹੜੇ, ਕਿੰਨੀ ਕੁ ਉਮਰ ਦੇ ਸੀ?
ਛੋਟੀ ਉਮਰ ਦੇ ਨੌਜਵਾਨ। ਇਹ ਵੀ ਮੈਂ SHO ਨੂੰ ਕਿਹਾ ਵੀ ਇਹ ਜਾਂਚ ਕਰੋ ਵੀ ਕਿਤੇ ਬੱਚਿਆਂ ਨੂੰ ਤਾਂ ਨਹੀਂ ਸੀ ਨੌਕਰੀ ਲਾਇਆ।
ਨਹੀਂ, ਨਾਬਾਲਗ ਲੇਬਰ ਤਾਂ ਨਹੀਂ ਲੱਗਦੀ?
ਨਹੀਂ, ਉਹੀ ਤਾਂ ਜਾਂਚ ਕਰਨੀ ਹੈ ਨਾ ਵੀ 18 ਤੋਂ ਵੱਧ ਤਾਂ ਨਹੀਂ ਗਾ।
ਸਿੱਧੂ ਸਾਹਿਬ, ਲੱਗਦਾ ਕਿ ਕੋਈ ਮੁਆਵਜ਼ਾ ਵਗੈਰਾ ਜਾਂ ਕੋਈ ਉੱਦਾਂ ਦੀ ਕੋਈ ਮਾਲੀ ਮਦਦ ਜਿਹੜੇ
ਓਕੇ। ਦੇਖੋ, ਸਰਕਾਰੀ ਸਹਾਇਤਾ ਦੀ ਜਿਹੜੀ ਲੋੜ ਹੋਊ ਉਹਦੇ ਲਈ ਵੀ ਅਸੀਂ ਹਾਜ਼ਰ ਹਾਂ। ਅਗਰ ਜਿਹੜਾ ਫੈਕਟਰੀ ਵਾਲਾ ਜਿਹਦੇ ਕੋਲੇ ਕੰਮ ਕਰਦੇ ਉਹਨੂੰ ਵੀ ਕਹਾਂਗੇ ਵੀ ਇਹਨਾਂ ਦੀ ਮਾੜੀ ਮੋਟੀ ਮਾਲੀ ਮਦਦ ਕਰੀ ਜਾਵੇ।
ਵੱਡੀ ਗਿਣਤੀ 'ਚ ਫੈਕਟਰੀਆਂ ਨੇ ਤੁਹਾਡੇ ਜਿਹੜੇ ਹਲਕੇ ਦੇ ਵਿੱਚ, ਲੱਗਦਾ ਕਿ ਸੇਫਟੀ ਉਪਕਰਨ ਜਿਹੜੇ ਨੇ?
ਦੇਖੋ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਇੱਥੇ ਬਿਲਕੁਲ ਵੀ ਜਿਹੜੇ ਵਰਕਰ ਨੇ ਉਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸੀ। ਨਾ ਅੱਗ ਬੁਝਾਊ ਯੰਤਰ ਲੱਗਿਆ, ਨਾ ਕੋਈ ਐਗਜ਼ੌਸਟ ਦਾ ਪ੍ਰਬੰਧ ਹੈ, ਨਾ ਹੀ ਕੋਈ ਇਹੀ ਇਹਨਾਂ ਦਾ ਪ੍ਰਬੰਧ ਸੀ ਮੇਨ ਸੁੱਚ ਕੱਟਣ ਦਾ, ਜਿਹਦੇ ਕਾਰਨ ਜਿਹੜੀ ਹੈ ਉਹਨਾਂ ਦੀ ਜਾਨ ਬਚ ਸਕੇ। ਤੇ ਮੈਂ ਇਸ ਮਾਧਿਅਮ ਰਾਹੀਂ ਮੈਂ ਸਮੁੱਚੇ ਇੰਡਸਟਰੀ ਦੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਇੰਡਸਟਰੀ ਦੀ ਤਰੱਕੀ ਲਈ ਵੀ ਕੰਮ ਕਰਨਾ, ਕਿਉਂਕਿ ਇੰਡਸਟਰੀ ਪੰਜਾਬ ਦਾ ਧੁਰਾ, ਇਹਦੀ ਤਰੱਕੀ ਜ਼ਰੂਰੀ ਹੈ।
ਐਦਾਂ ਦੀ ਇੰਡਸਟਰੀ ਜਿਹੜੀ ਆ,
ਪਰ ਜਿਹੜੇ ਵਰਕਰ ਤੁਹਾਡੇ ਕੋਲੇ ਕੰਮ ਕਰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਲਾਜ਼ਮੀ ਉਹ ਬਣਾਇਆ ਕਰੋ। ਦੇਖੋ, ਅੱਜ ਇਹ ਨੌਜਵਾਨਾਂ ਨੂੰ ਪਤਾ ਥੋੜ੍ਹਾ ਸੀ ਵੀ ਅਸੀਂ ਸਵੇਰੇ ਅੱਜ ਰੋਟੀ ਪਾਣੀ ਖਾ ਕੇ ਕੰਮ 'ਤੇ ਜਾ ਰਹੇ ਹਾਂ ਤੇ ਸ਼ਾਮ ਨੂੰ ਅਸੀਂ ਵਾਪਸ ਨਹੀਂ ਆਉਣਾ। ਅਜਿਹੀਆਂ ਘਟਨਾ ਨਾ ਹੋਣ, ਉਹਦੇ ਲਈ ਅਸੀਂ ਜਿਹੜੇ ਹੈ ਕੁਛ ਨਾ ਕੁਛ ਕਾਰਵਾਈ ਜਿਹੜੀ ਹੈ ਬਣਦੀ ਕਰਾਂਗੇ।
ਐਮਐਲਏ ਸਾਹਿਬ, ਇਹ ਨੌਜਵਾਨ ਇੱਥੇ ਦੇ ਸੀ ਜਾਂ
ਪ੍ਰਵਾਸੀ ਸੀਗੇ?
ਇਹ ਹਾਂ, ਪ੍ਰਵਾਸੀ ਨੇ ਜੀ।
ਨਹੀਂ, ਇਸ ਤਰ੍ਹਾਂ ਦੀ ਬਹੁਤ ਸਾਰੀ ਫੈਕਟਰੀਆਂ ਚੱਲਦੀਆਂ ਨੇ ਜੀ ਇਸ ਇਲਾਕੇ 'ਚ।
ਮੈਂ ਕਹਿੰਦਾ ਜੇ ਕੋਈ ਤੁਹਾਨੂੰ ਵੀ ਜਾਣਕਾਰੀ ਮਿਲੇ, SHO madam ਮੌਕੇ 'ਤੇ ਖੜ੍ਹੇ ਨੇ, ਇਹਨਾਂ ਨੂੰ ਵੀ ਕਹੂੰਗਾ। ਅਸੀਂ ਹੁਣ ਇਹਦੀ ਹੈ ਜਾਂਚ ਪੜਤਾਲ ਵੀ ਸ਼ੁਰੂ ਕਰਾਂਗੇ, ਜਿੱਥੇ ਕਿਤੇ ਉਲੰਘਣਾ ਉਹ ਦੂਰ ਕਰਾਵਾਂਗੇ। ਸਾਡਾ ਕੰਮ ਕਿਸੇ ਇੰਡਸਟਰੀ ਨੂੰ ਤੰਗ ਕਰਨਾ ਨਹੀਂ, ਪਰ ਜਿਹੜੇ ਸਾਡੇ ਬੰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਲਾਜ਼ਮੀ ਹੈ।
ਠੀਕ ਹੈ ਜੀ।
11:10 ਤੇ ਸਾਨੂੰ ਇਤਲਾਹ ਆਈ ਸੀ, ਸੇਵਕਪੁਰਾ ਗਲੀ ਨੰਬਰ 1 'ਚ ਅੱਗ ਲੱਗੀ ਹੈ।
ਅੱਛਾ ਜੀ। ਹਾਂਜੀ।
ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਪਹੁੰਚੇ, ਇੱਕ ਗਿੱਲ ਰੋਡ ਤੋਂ ਗੱਡੀ ਲੈ ਕੇ, ਇੱਕ ਹੈੱਡਕੁਆਟਰ ਤੋਂ ਫਾਇਰ ਟੈਂਡਰ ਲੈ ਕੇ ਪਹੁੰਚੇ ਹਾਂ। ਅਤੇ ਆ ਕੇ ਅਸੀਂ ਅੱਗ ਮੁੜ ਕੇ 15-20 ਮਿੰਟਾਂ 'ਚ ਅੱਗ ਬੁਝਾ ਦਿੱਤੀ ਆ।
ਠੀਕ ਹੈ ਜੀ, ਅੱਗੇ ਕਰ। ਅੱਛਾ।
ਅਤੇ ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਤਰ੍ਹਾਂ ਤਹਿਕੀਕਾਤ ਕੀਤੀ, ਪਿੱਛੋਂ ਨਾ ਦੋ ਮੁੜ ਕੇ ਸਾਨੂੰ ਬੋਡੀਆਂ ਮਿਲੀਆਂ ਜਿਹਨੂੰ, ਹਾਂਜੀ, ਦੋ ਬੰਦੇ ਝੁਲਸੇ ਆ ਜੀ। ਉਹਨਾਂ ਨੂੰ ਹੋਸਪਿਟਲ ਪਹੁੰਚਾ ਦਿੱਤਾ ਗਿਆ ਜੀ।
ਕਹਿੰਦੇ ਸੇਫਟੀ ਉਪਕਰਨ ਹੈ ਨਹੀਂ ਸੀ ਕੋਈ ਵੀ।
ਨਹੀਂ, ਇਹ ਤੇ ਹਾਂਜੀ, ਉਹ ਤਾਂ ਹੈ ਨਹੀਂ ਸੀ।
ਜਾਂਚ ਕੀਤੀ ਜਾਊਗੀ ਇਹਦੀ।
ਹਾਂਜੀ, ਉਹ ਤਾਂ ਜਾਂਚ ਕੀਤੀ।
ਸਰ, ਕਾਰਨਾਂ ਦਾ ਪਤਾ ਲੱਗਿਆ ਕਿਵੇਂ ਅੱਗ ਲੱਗੀ, ਕਿਉਂ ਲੱਗੀ?
ਕਾਰਨਾਂ ਦਾ ਪਤਾ ਨਹੀਂ ਲੱਗਿਆ ਜੀ।
ਕਿੰਨਾ ਕਾਹਦਾ ਸਮਾਨ ਸੀ ਅੰਦਰ ਬਣ ਰਿਹਾ ਸੀ? ਕੋਈ ਕੈਮੀਕਲ ਸੀ ਜਿਹੜਾ ਅੱਗ ਲੱਗੀ ਯਕਦਮ ਇੰਨੀ?
ਸਮਾਨ ਜੀ
ਕੋਈ ਕੀ ਅੰਦਰੋਂ ਕੀ ਸੀ?
ਸਮਾਨ ਜੀ ਦੇਖੋ ਜੀ, ਅੱਗ ਲੱਗੀ ਮੁੜ ਕੇ ਜਦੋਂ ਅਸੀਂ ਅੱਗ ਲੱਗੀ ਉਦੋਂ ਹੀ ਆਏ ਹਾਂ। ਉਸ ਤੋਂ ਬਾਅਦ ਤਾਂ ਸਾਨੂੰ ਇਹ ਜਿਹੜੇ ਮੁੜ ਕੇ ਕਹਿੰਦੇ ਆ ਜਿਹੜੇ ਸਾਈਕਲ ਦੇ ਕਵਰ ਹੁੰਦੇ ਆ, ਉਹ ਮੁੜ ਕੇ ਬਣਾਉਂਦੇ ਸੀ ਆ, ਉਹਨੂੰ ਅੱਗ ਲੱਗੀ ਸੀ।
ਸਿਰਫ ਦੋ ਬੰਦੇ ਅੰਦਰ ਸੀ ਜਾਂ ਕੋਈ ਹੋਰ ਵੀ ਸੀ ਜਦੋਂ ਤੁਸੀਂ ਆਏ ਮੌਕੇ ਤੇ ਪਹੁੰਚੇ ਜਦੋਂ?
ਟੋਟਲ ਕਿੰਨੇ ਜਾਣੇ ਸੀਗੇ?
ਮੁਹੱਲੇ ਵਾਲੇ ਜਿਹੜੇ ਕਹਿੰਦੇ ਆ, ਉਹ ਕਹਿੰਦੇ ਇੱਕ ਮੁੜ ਕੇ ਬੰਦਾ ਜਿਹੜੇ ਆ ਮੁੜ ਕੇ ਥੋੜ੍ਹਾ ਜਿਹਾ ਵਰਨ ਹੋ ਗਿਆ ਸੀ, ਉਹਨਾਂ ਨੂੰ ਮੁੜ ਕੇ ਫੈਕਟਰੀ ਦਾ ਜਿਹੜਾ ਮਾਲਕ ਸੀ ਉਹ ਲੈ ਗਿਆ ਮੁੜ ਕੇ।
ਉਹਨੂੰ ਲੈ ਗਏ ਆ।
ਹਾਂਜੀ, ਉਹਨੂੰ ਪਹਿਲੇ ਲੈ ਗਿਆ ਸੀ। ਉਸ ਤੋਂ ਬਾਅਦ ਦੋ ਬੰਦੇ ਅਸੀਂ ਅੰਦਰੋਂ ਕੱਢੇ ਨੇ।
ਅੰਦਰ ਹੀ ਬਸ।
ਹਾਂਜੀ, ਕੱਢ ਕੇ ਅਤੇ ਹੋਸਪਿਟਲ ਪਹੁੰਚਾ ਦਿੱਤੇ ਗਏ ਨੇ।
ਜਾਂਚ ਕੀਤੀ ਜਾਊਗੀ ਹੁਣ ਅੱਗ ਦੇ ਕਾਰਨਾਂ ਦੀ ਜੀ ਅੱਗੇ।
ਹਾਂਜੀ, ਉਹ ਬਾਅਦ 'ਚ ਜਾਂਚ ਕੀਤੀ।
ਬਹੁਤ ਹੀ ਇਹ ਕਲਸੀਆਂ ਵਾਲੀ ਗਲੀ ਹੈਗੀ ਆ, ਵਿਸ਼ਵਕਰਮਾ ਚੌਂਕ ਤੇ ਗਿੱਲ ਚੌਂਕ ਦੀ ਵਿਚਾਲੜੀ ਜਗ੍ਹਾ ਦੇ ਵਿਚਾਲੇ, ਔਰ ਬਹੁਤ ਹੀ ਮੰਦਭਾਗੀ ਇਹ ਘਟਨਾ ਘਟੀ ਹੈਗੀ ਜਿਹੜੀ ਅਗਜ਼ਨੀ ਹੋਈ ਹੈਗੀ ਆ।
ਦੱਸਿਓ ਕਿਹੜਾ ਜੀ? ਹਾਂਜੀ
ਮੌਕੇ ਤੇ ਅਸੀਂ ਪਹੁੰਚੇ ਹੈਗੇ ਆ, ਇਨਵੈਸਟੀਗੇਟ ਕਰ ਰਹੇ ਹੈਗੇ ਆ।
ਹਾਂਜੀ।
ਫਾਇਰ ਬ੍ਰਿਗੇਡ ਵੀ ਬੁਲਾ ਲਈ ਸੀ, ਐਂਬੂਲੈਂਸ ਵੀ ਬੁਲਾ ਲਈ ਸੀ ਮੌਕੇ ਤੇ, ਔਰ ਜੋ ਸਾਡੇ ਵੱਲੋਂ ਬਣਦੀ ਕਾਰਵਾਈ ਵੀ ਕਰ ਰਹੇ ਆ, ਇਨਵੈਸਟੀਗੇਟ ਵੀ ਕਰ ਰਹੇ ਆ ਵੀ ਇਹ ਕਾਰਨ ਕੀ ਸੀ।
ਕਾਰਨਾਂ ਦਾ ਪਤਾ ਲੱਗਿਆ ਜੀ, ਕੀ ਕਾਰਨ?
ਕਾਰਨ ਦਾ ਹਲੇ ਪਤਾ ਨਹੀਂ ਲੱਗਿਆ ਹੈਗਾ ਅੰਦਰੋਂ ਵੀ ਕੀ ਕਰ।
ਤੇ ਜਿਹੜੇ
ਮੈਮ, ਕੀ
ਕਿੰਨੇ
ਜਿਹੜੇ ਮਰੇ ਨੇ ਜੀ?
ਨਾਮ ਕੀ ਇਹਨਾਂ ਦੇ, ਕਿੰਨੀ ਉਮਰ ਸੀਗੀ ਜੀ?
ਕੌਣ ਕੌਣ ਮਰਿਆ ਜੀ? ਕਿੰਨੀ ਕੁ ਉਮਰ ਸੀ?
ਉਮਰ ਦਾ ਹਲੇ ਅੰਦਾਜ਼ਾ ਨਹੀਂ ਲੱਗ ਸਕਿਆ ਹੈਗਾ, ਤੇ ਦੋ ਜਣੇ ਸੀਗੇ ਜਿਹੜੇ ਅੰਦਰੋਂ ਸਾਨੂੰ ਮਿਲੇ ਹੈਗੇ ਬੋਡੀਆਂ ਇਹਨਾਂ ਦੀਆਂ।
ਕੀ ਕਦੋਂ ਦੀ ਗੱਲ ਹੈ?
ਦੋ ਲੋਕ ਮਰੇ ਨੇ ਜੀ। ਕਿੰਨੇ ਬੰਦੇ ਜਿਹੜੇ ਕੰਮ ਕਰ ਰਹੇ ਸੀ ਫੈਕਟਰੀ ਦੇ ਅੰਦਰ?
ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਅਸੀਂ ਜਾਣਕਾਰੀ ਹਾਸਲ ਕਰ ਰਹੇ ਹੈਗੇ ਅੰਦਰ।
ਕੀ ਬਣ ਰਿਹਾ ਸੀ ਮੈਮ ਫੈਕਟਰੀ ਦੇ ਵਿੱਚ, ਕੀ ਬਣਾਇਆ?
ਫੈਕਟਰੀ ਹੈ ਕਿਸ ਚੀਜ਼ ਦੀ?
ਫੈਕਟਰੀ ਅੰਦਰ ਉਹ ਜਿਹੜੇ ਸਾਈਕਲ ਦੀਆਂ ਸੀਟ ਕਵਰ ਬਣਦੇ ਹੈਗੇ, ਉਹ ਬਣ ਰਹੀਆਂ ਸੀਗੀਆਂ ਅੰਦਰ।
ਕੋਈ ਬੱਚਾ ਵੀ ਰੈਫਰ ਕੀਤਾ, ਉਹਦੇ ਵੀ ਇਸ ਤਰ੍ਹਾਂ?
ਤੇ ਮੈਮ ਜਦੋਂ ਅੱਗ
ਹਾਂਜੀ, ਇੱਕ ਬੱਚਾ ਰੈਫਰ ਕੀਤਾ,
ਕਿੰਨੇ ਸਾਲ ਦਾ ਜੀ?
ਮੈਮ, ਉਹ ਕੰਮ ਕਰ ਰਿਹਾ ਸੀ ਜਾਂ ਉਹ
ਉਹ ਕਰੀਬਨ ਨਾਬਾਲਗ ਬੱਚਾ ਹੈਗਾ ਜਿਹੜਾ ਪਤਾ ਲੱਗ।
ਤੇ ਉਹਨਾਂ ਨੇ ਕੰਮ ਕਰ ਰਿਹਾ ਸੀਗਾ ਜੀ?
ਨਹੀਂ, ਉਸ ਬਾਰੇ ਹਲੇ ਪਤਾ ਕਰ ਰਹੇ ਹੈਗੇ ਕੰਮ ਕਰ ਰਿਹਾ ਸੀ ਕਿਵੇਂ ਸੀਗਾ, ਮਿਲਣਾ ਸੀ।
ਮੈਮ ਜਦੋਂ ਅੱਗ ਲੱਗੀ ਸ਼ਟਰ ਬੰਦ ਸੀਗਾ ਅੰਦਰ ਕੰਮ?
ਨਹੀਂ, ਸ਼ਟਰ ਪੂਰਾ ਖੁੱਲ੍ਹਾ ਹੋਇਆ ਸੀ, ਕਿਉਂਕਿ ਅੰਦਰ ਪਤਾ ਲੱਗਣ ਤੇ ਇਹ ਲੱਗ ਰਿਹਾ ਹੈ ਕਿ ਕੋਈ ਭੱਠੀ ਸੀਗੀ ਜਿਹਦੀ ਵਜ੍ਹਾ ਕਰਕੇ ਅੱਗ ਹੀ ਜਿਹੜੀ ਅਨਕੰਟਰੋਲ ਹੋ ਗਈ, ਕਾਬੂ ਕਰਨ ਦੇ ਵਿੱਚ ਉਹਨੂੰ ਥੋੜ੍ਹੀ ਦਿੱਕਤ ਆਈ ਇਸ ਚੀਜ਼ ਨੂੰ ਲੈ ਕੇ।
ਕੋਈ ਕੈਮੀਕਲ ਵੀ ਪਿਆ ਹੋਇਆ ਜੀ?
ਕੈਮੀਕਲ ਦੱਸ ਰਹੇ, ਹਲੇ ਇਨਵੈਸਟੀਗੇਟ ਕਰ ਰਹੇ ਹੈਗੇ, ਕਨਫਰਮ ਨਹੀਂ ਹੋਇਆ ਹਲੇ ਅੰਦਰੋਂ ਸਰ ਨੇ।
ਤੇ ਜਿਹੜੇ ਡੈਥ ਹੋਈ ਆ ਜੀ, ਉਹਨਾਂ ਦੀ ਉਮਰ ਕਿੰਨੀ ਕੁ ਆ ਜੀ?
ਉਮਰ ਹਲੇ ਇਨਵੈਸਟੀਗੇਟ ਕਰ ਰਹੇ ਹੈਗੇ ਆ, ਛੋਟੇ ਹੈਗੇ ਨੇ ਬੱਚੇ ਹਲੇ ਪਤਾ।